ਤੁਸੀਂ ਸੁਣ ਰਹੇ ਹੋ ਕਿਤਾਬ ਚਾਹਨਾਮਾ ਦਾ ਪਹਿਲਾ ਅਧਿਆਇ, ਮਨੁੱਖਤਾ ਦਾ ਪਿਆਲਾ। ਬਿਮਾਰ ਲਈ ਦਵਾਈ ਵਜੋਂ ਤਿਆਰ ਹੋਈ ਚਾਹ ਆਖਰ ਸੁਆਦਲੀ ਪੀਣਯੋਗ ਡਰਿੰਕ ਬਣ ਗਈ। ਅੱਠਵੀਂ ਸਦੀ ਦੌਰਾਨ ਚੀਨ ਦੀ ਸ਼ਾਇਰੀ ਦੇ ਖੇਤਰ ਵਿੱਚ ਇਹ ਦਿਲਕਸ਼, ਨਿਮਰ ਦਿਲ ਬਹਿਲਾਵਾ ਹੋ ਗਈ। ਪੰਦਰਵੀਂ ਸਦੀ ਦੌਰਾਨ ਜਾਪਾਨ ਵਿੱਚ ਚਾਹਵਾਦ ਸੌਂਦਰਯ ਸ਼ਾਸਤਰ ਦਾ ਧਰਮ ਹੋ ਗਿਆ। ਜੀਵਨ ਦੀਆਂ ਨਿਤ ਦਿਨ ਜ਼ਰੂਰਤਾਂ ਵਿਚਕਾਰ ਚਾਹਵਾਦ ਨੇ ਸੁੰਦਰਤਾ ਦੀ ਲਹਿਰ ਵਗਾ ਦਿੱਤੀ। ਨਿਰਮਲਤਾ, ਸਮਾਨਤਾ, ਦਇਆ, ਰੋਮਾਂਸ ਸਮਾਜ ਵਿੱਚ ਖੇੜਾ ਲੈ ਆਏ। ਅੱਧੇ ਅਧੂਰੇ ਲੋਕ ਇੱਕ ਤਰ੍ਹਾਂ ਪੂਜਨੀਕ ਹੋ ਗਏ। ਜੀਵਨ ਦੀ ਅਸੰਭ ਅਸੰਭਵਤਾ ਨੂੰ ਸੰਭਾਵਨਾ ਮਿਲਣ ਲੱਗੀ। ਚਾਹ ਦਾ ਫਲਸਫਾ ਕੇਵਲ ਆਮ ਜਿਹਾ ਸੌਂਦਰਯ ਸ਼ਾਸਤਰ ਨਹੀਂ, ਨੇਕੀ ਅਤੇ ਧਰਮ ਦਾ ਇਹ ਤਾਂ ਆਦਮੀ ਅਤੇ ਕੁਦਰਤ ਪ੍ਰਤੀ ਦ੍ਰਿਸ਼ਟੀਕੋਣ ਬਣ ਕੇ ਪ੍ਰਗਟਿਆ। ਸਫਾਈ ਉਤਸ਼ਾਹਿਤ ਹੁੰਦੀ ਹੈ, ਇਸ ਲਈ ਇਹ ਅਰੋਗਤਾ ਮਾਰਗ ਹੈ, ਗੁੰਝਲਦਾਰ ਨਹੀਂ, ਮਹਿੰਗੀ ਨਹੀਂ, ਸਾਦਗੀ ਦਾ ਅਰਥ ਸ਼ਾਸਤਰ ਹੈ। ਅਸੀਂ ਇਸ ਦੀ ਮਦਦ ਨਾਲ ਬ੍ਰਹਿਮੰਡ ਦਾ ਨਾਪਤੋਲ ਕਰਦੇ ਹਾਂ, ਇਸ ਕਰਕੇ ਇਹ ਨੈਤਿਕ ਰੇਖਾ ਗਣਿਤ ਹੈ। ਇਹ ਪੂਰਬੀ ਗਣਤੰਤਰ ਦੀ ਰੂਹਾਨੀ ਨਿਸ਼ਾਨੀ ਹੈ, ਕਿਉਂਕਿ ਆਪਣੇ ਮੁਰੀਦਾਂ ਨੂੰ ਸ਼ਾਹੀ ਜ਼ਾਇਕਾ ਦਿੰਦੀ ਹੈ। ਲੰਮੇ ਅਰਸੇ ਤੱਕ ਬਾਕੀ ਦੁਨੀਆ ਨਾਲੋਂ ਜਾਪਾਨ ਦੀ ਅਲਹਿਦਗੀ ਨੇ ਇਸ ਨੂੰ ਅੰਤਰਮੁਖੀ ਬਣਾ ਦਿੱਤਾ, ਜਿਸ ਨਾਲ ਚਾਹਵਾਦ ਵਿਕਸਿਤ ਹੋਣ ਲਈ ਅਨੁਕੂਲ ਮਾਹੌਲ ਮਿਲ ਗਿਆ। ਸਾਡੀਆਂ ਘਰੇਲੂ ਆਦਤਾਂ, ਲਿਬਾਸ, ਚੁੱਲ੍ਹਾ ਚੌਂਕਾ, ਮਿੱਟੀ ਅਤੇ ਲਾਖ ਉੱਪਰ ਚਿੱਤਰਕਾਰੀ, ਸਾਹਿਤ, ਕਲਾ ਸਭ ਇਸ ਤੋਂ ਪ੍ਰਭਾਵਿਤ ਹੋਏ। ਜਾਪਾਨੀ ਕਲਚਰ ਦਾ ਕੋਈ ਵਿਦਿਆਰਥੀ ਇਸ ਦੀ ਹਾਜ਼ਰੀ ਨਜ਼ਰਅੰਦਾਜ਼ ਨਹੀਂ ਕਰ ਸਕਿਆ। ਅਮੀਰਜ਼ਾਦਿਆਂ ਦੇ ਜਨਾਨਖਾਨਿਆਂ ਤੋਂ ਲੈ ਕੇ ਗਰੀਬਾਂ ਦੀਆਂ ਝੁੱਗੀਆਂ ਤੱਕ ਚਾਹ ਪੁੱਜ ਗਈ। ਸਾਡੇ ਕਿਸਾਨਾਂ ਨੂੰ ਗੁਲਦਸਤੇ ਗੁੰਦਣ ਦਾ ਸਲੀਕਾ ਆ ਗਿਆ। ਛੋਟੇ ਤੋਂ ਛੋਟੇ ਮਜ਼ਦੂਰ ਨੂੰ ਜਾਂਚ ਆ ਗਈ ਕਿ ਪਹਾੜਾਂ ਅਤੇ ਨਦੀਆਂ ਨੂੰ ਪ੍ਰਣਾਮ ਕਿਵੇਂ ਕਰੀਦਾ ਹੈ। ਜਿਹੜਾ ਬੰਦਾ ਆਲੇ ਦੁਆਲੇ ਦੀ ਖੁਸ਼ੀ ਗਮੀ ਤੋਂ ਬੇਅਸਰ ਰਹੇ, ਅਸੀਂ ਆਖਦੇ ਹਾਂ ਇਸ ਨੂੰ ਤਾਂ ਚਾਹ ਪੀਣ ਦਾ ਦਸਤੂਰ ਨਹੀਂ ਆਉਂਦਾ। ਜਿਹੜਾ ਬੰਦਾ ਹੋਰਾਂ ਦੇ ਦੁੱਖ ਅਣਡਿੱਠ ਕਰਕੇ ਰੰਗਰਲੀਆਂ ਮਨਾਉਂਦਾ ਫਿਰੇ, ਅਸੀਂ ਉਸ ਨੂੰ ਆਖਦੇ ਹਾਂ ਇਸ ਨੂੰ ਚਾਹ ਦਾ ਨਸ਼ਾ ਕੁਝ ਵਧੀਕ ਚੜ੍ਹ ਗਿਆ ਹੈ। ਜਾਪਾਨੀਆਂ ਦਾ ਇਹ ਵਿਹਾਰ ਦੇਖ ਕੇ ਕੋਈ ਅਜਨਬੀ ਹੈਰਾਨ ਹੋ ਕੇ ਸੋਚ ਸਕਦਾ ਹੈ ਕਿ ਇਹ ਖਾਮਖਾਹ ਦਾ ਰੌਲਾ ਹੈ ਕੀ, ਚਾਹ ਦੇ ਪਿਆਲੇ ਵਿੱਚ ਤੂਫਾਨ। ਪਰ ਅਸੀਂ ਦੇਖਦੇ ਹਾਂ ਮਾਨਵਤਾ ਦੀਆਂ ਖੁਸ਼ੀਆਂ ਦਾ ਪਿਆਲਾ ਇੰਨਾ ਛੋਟਾ ਹੈ ਕਿ ਝੱਟ ਹੰਝੂਆਂ ਨਾਲ ਭਰ ਕੇ ਉਛਲ ਜਾਂਦਾ ਹੈ। ਅਨੰਤ ਤੱਕ ਪੁੱਜਣ ਦੀ ਲੋਚਾ ਵਿਸ਼ਾਲ ਹੈ, ਪਰ ਚਾਹ ਦਾ ਕੱਪ ਕਿੰਨੀ ਛੇਤੀ ਮੁੱਕ ਜਾਂਦਾ ਹੈ, ਰਹਿੰਦ ਖੂੰਹਦ ਬਾਕੀ ਬਚੀ ਦਿਸਦੀ ਹੈ। ਇਸ ਕਰਕੇ ਚਾਹ ਬਾਰੇ ਬਹੁਤੀਆਂ ਗੱਲਾਂ ਕਰੀ ਜਾਈਏ, ਸਾਨੂੰ ਦੋਸ਼ ਨਾ ਦਈਓ।
ਮਨੁੱਖਤਾ ਬੁਰੇ ਦੇ ਘਰ ਤੱਕ ਪੁੱਜ ਗਈ ਹੈ। ਸੋਮਦੇਵ ਦੀ ਪੂਜਾ ਦੌਰਾਨ ਅਸੀਂ ਬੜਾ ਕੁਝ ਕੁਰਬਾਨ ਕਰ ਲਿਆ। ਬਦਸੂਰਤ ਮੰਗਲ ਨੂੰ ਅਸੀਂ ਸ਼ਾਨਦਾਰ ਨੈਣ ਨਕਸ਼ ਬਖਸ਼ ਦਿੱਤੇ। ਚੰਗਾ ਨਾ ਹੋਵੇ ਜੇ ਅਸੀਂ ਕੈਮੀਲੀਆ ਮਹਾਰਾਣੀ ਅੱਗੇ ਮੱਥਾ ਟੇਕ ਦਈਏ, ਉਸ ਦੀ ਵੇਦੀ ਤੋਂ ਜਿਹੜੀ ਹਮਦਰਦੀ ਦੀ ਨਿੱਘੀ ਧਾਰਾ ਵਗਦੀ ਹੈ ਉਸ ਵਿੱਚ ਗੋਤਾ ਨਾ ਲਾ ਲਈਏ। ਚੀਨੀ ਦੇ ਪਿਆਲੇ ਅੰਦਰਲੀ ਚਾਹ ਨਾਲ ਜਗਿਆਸੂ ਕਨਫਿਊਸ਼ੀਅਸ ਦੀ ਮਿੱਠੀ ਖੁਸ਼ ਖਾਮੋਸ਼ੀ, ਲਾਊਜ਼ੇ ਦੀ ਪ੍ਰੇਰਨਾ ਅਤੇ ਸਾਂਕਿਆ ਮੁਨੀ ਦੀ ਮਹਿਕ ਪ੍ਰਤੀਤ ਕਰ ਸਕਦਾ ਹੈ। ਜਿਨ੍ਹਾਂ ਨੂੰ ਆਪਣੀ ਮਹਾਨਤਾ ਵਿਚਲੀ ਤੁੱਛਤਾ ਦਾ ਅਹਿਸਾਸ ਨਹੀਂ, ਉਹ ਦੂਜਿਆਂ ਦੀ ਤੁੱਛਤਾ ਵਿਚਲੀ ਮਹਾਨਤਾ ਨਜ਼ਰਅੰਦਾਜ਼ ਕਰਨ ਦੀ ਆਦਤ ਦੇ ਸ਼ਿਕਾਰ ਹਨ। ਚਿਕਨੀ ਚੋਪੜੀ ਸ਼ਾਲੀਨਤਾ, ਦਰਮਿਆਨੀ ਜਿਹੀ ਸ਼ਖਸੀਅਤ ਵਾਲਾ ਪੱਛਮ ਵਾਸੀ ਚਾਹ ਦੀ ਰਸਮ ਵਿੱਚ ਪੂਰਬੀਆਂ ਦੀਆਂ ਹਜ਼ਾਰਾਂ ਅਜੀਬੋ-ਗਰੀਬ ਤੇ ਸਨਕੀ ਬਚਕਾਨਾ ਆਦਤਾਂ ਦੇਖੇਗਾ। ਜਾਪਾਨ ਜਦੋਂ ਅਮਨ ਸ਼ਾਂਤੀ ਦੌਰਾਨ ਕੋਮਲ ਕਲਾਵਾਂ ਸਿਰਜਣ ਵਿੱਚ ਮਗਨ ਸੀ, ਪੱਛਮ ਵਾਸੀ ਨੂੰ ਉਦੋਂ ਇਹ ਦੇਸ਼ ਆਦਤਨ ਜੰਗਲੀ ਦਿਸ ਰਿਹਾ ਸੀ। ਜਦੋਂ ਮਨਚੂਰੀਅਨ ਜੰਗੀ ਮੈਦਾਨ ਵਿੱਚ ਜਾਪਾਨ ਥੋਕ ਵਿੱਚ ਕਤਲੇਆਮ ਕਰਨ ਲੱਗਾ, ਉਦੋਂ ਇਸ ਨੂੰ ਸੱਭਿਅਕ ਕਿਹਾ ਗਿਆ। ਪਿੱਛੋਂ ਜਾ ਕੇ ਸਮੁਰਾਏ ਬਾਰੇ, ਖੁਦਕੁਸ਼ੀ ਬਾਰੇ ਬੜਾ ਕੁਝ ਲਿਖਿਆ ਗਿਆ, ਜੋ ਵਾਸਤਵ ਵਿੱਚ ਕਦੇ ਸਾਡੇ ਜੰਗਬਾਜ਼ਾਂ ਦਾ ਸਵੈ-ਮਾਣ ਹੋਇਆ ਕਰਦੀ ਸੀ। ਚਾਹਵਾਦ ਵੱਲ ਉਹਨਾਂ ਦਾ ਧਿਆਨ ਗਿਆ ਹੀ ਨਹੀਂ ਜੋ ਸਾਡੀ ਤਰਜ਼ ਜ਼ਿੰਦਗੀ ਹੈ। ਜੇ ਜੰਗੀ ਕਤਲੇਆਮ ਨੂੰ ਸੱਭਿਅਕ ਕਹਿਣਾ ਹੈ, ਫਿਰ ਅਸੀਂ ਜੰਗਲੀ ਚੰਗੇ। ਉਡੀਕ ਹੈ ਉਸ ਘੜੀ ਦੀ ਜਦੋਂ ਸਾਡੇ ਹੁਨਰ, ਸਾਡੇ ਆਦਰਸ਼ ਦੀ ਕਦਰ ਪਏਗੀ। ਪੂਰਬ ਨੂੰ ਸਮਝਣ ਜਾਂ ਸਮਝਣ ਦਾ ਯਤਨ ਪੱਛਮ ਕਦੋਂ ਸ਼ੁਰੂ ਕਰੇਗਾ? ਅਸੀਂ ਏਸ਼ੀਅਨ ਆਪਣੇ ਆਲੇ ਦੁਆਲੇ ਬੁਣੇ ਤਾਣੇ ਪੇਟੇ ਵਿਚਲੇ ਤੱਥਾਂ ਅਤੇ ਭਰਮਾਂ ਵਿਚਕਾਰ ਉਲਝੇ ਰਹਿੰਦੇ ਹਾਂ। ਜੇ ਅਸੀਂ ਚੂਹੇ ਖਾਣੇ ਜਾਂ ਕਾਕਰੋਚ ਖਾਣੇ ਨਹੀਂ, ਫਿਰ ਇਉਂ ਪੇਸ਼ ਕੀਤਾ ਜਾਵੇਗਾ ਜਿਵੇਂ ਕਮਲ ਫੁੱਲ ਦੀ ਸੁਗੰਧੀ ਖਾ ਕੇ ਜੀ ਰਹੇ ਹਾਂ। ਵਿਦੇਸ਼ੀਆਂ ਨੂੰ ਸਾਡੇ ਵਿੱਚ ਜਾਂ ਪੂਰਨ ਨਪੁੰਸਕ ਨਪੁੰਸਕਤਾ ਦਿਸੇਗੀ ਜਾਂ ਖਰੀ ਕਾਮੁਕਤਾ। ਭਾਰਤੀ ਰੂਹਾਨੀਅਤ ਨੂੰ ਅਗਿਆਨਤਾ ਕਿਹਾ ਗਿਆ, ਚੀਨੀ ਲਿਆਕਤ ਨੂੰ ਮੂਰਖਤਾ, ਜਾਪਾਨੀ ਦੇਸ਼ ਭਗਤੀ ਨੂੰ ਭਾਗਵਾਦੀ ਐਲਾਨ ਦਿੱਤਾ। ਕਿਹਾ ਗਿਆ ਕਿ ਸਾਡੀ ਤੰਤੂ ਪ੍ਰਣਾਲੀ ਸੁੰਨ ਹੈ, ਇਸ ਕਰਕੇ ਸਾਡੇ ਜ਼ਖਮ ਦੁਖਦੇ ਨਹੀਂ। ਸਾਡੇ ਸਦਕਾ ਤੁਹਾਡਾ ਮਨੋਰੰਜਨ ਕਿਉਂ ਨਾ ਹੋਵੇ? ਜੇ ਤੁਹਾਨੂੰ ਪਤਾ ਹੋਵੇ ਅਸੀਂ ਤੁਹਾਡੇ ਬਾਰੇ ਕੀ ਸੋਚਿਆ, ਕੀ ਲਿਖਿਆ, ਤਾਂ ਮਨੋਰੰਜਨ ਵਾਸਤੇ ਮਸਾਲਾ ਹੋਰ ਵੀ ਮਿਲ ਜਾਵੇਗਾ। ਸਾਡੇ ਪਾਸਿਆਂ ਦਾ ਹੁਸਨ, ਵਿਸਮਾਦੀ ਅਬੋਧ ਚੇਤਨਾ ਦਾ ਅਨੁਭਵ, ਇੱਥੇ ਸਭ ਕੁਝ ਮੌਜੂਦ ਹੈ। ਤੁਸੀਂ ਸੂਖਮ ਨੇਕੀਆਂ ਦੀ ਅਣਪਰਿਭਾਸ਼ਿਤ ਨਵੀਨਤਾ ਪ੍ਰਤੀ ਖਾਮੋਸ਼ ਉਦਾਸੀ ਬੋਝ ਨਾਲ ਇੰਨੇ ਲੱਦੇ ਹੋਏ ਹੋ ਕਿ ਈਰਖਾ ਹੋਵੇ ਤੇ ਇੰਨੇ ਵੱਡੇ ਵਿਰਾਟ ਅਪਰਾਧਾਂ ਨਾਲ ਸਜੇ ਹੋਏ ਹੋ ਕੇ ਨਿਖੇਧੀ ਹੋਵੇ। ਸਾਡੇ ਪੁਰਾਤਨ ਲਿਖਾਰੀ ਜਿਹੜੇ ਤੁਹਾਨੂੰ ਜਾਣਦੇ ਸਨ ਨੇ ਸਾਨੂੰ ਦੱਸਿਆ ਕਿ ਤੁਹਾਡੀ ਪਿੱਠ ਪਿੱਛੇ ਕੰਡਿਆਲੀ ਪੂਛ ਹੈ ਜਿਹੜੀ ਤੁਸੀਂ ਕੱਪੜਿਆਂ ਹੇਠ ਲੁਕਾ ਰੱਖੀ ਹੈ, ਕਿ ਤੁਸੀਂ ਨਵ ਜੰਮੇ ਮਨੁੱਖੀ ਬੱਚੇ ਨੂੰ ਭੁੰਨ ਕੇ ਖਾ ਲੈਂਦੇ ਹੋ।
ਨਹੀਂ ਨਹੀਂ, ਤੁਹਾਡੇ ਖਿਲਾਫ ਕਹਿਣ ਵਾਸਤੇ ਸਾਡੇ ਕੋਲ ਇਸ ਤੋਂ ਵਧੀਕ ਮਾੜੇ ਕਥਨ ਵੀ ਹਨ ਕਿ ਤੁਸੀਂ ਧਰਤੀ ਉੱਪਰ ਸਭ ਤੋਂ ਵੱਡੇ ਮੱਕਾਰ ਹੋ, ਜਿਸ ਕਾਸੇ ਦਾ ਤੁਸੀਂ ਪ੍ਰਚਾਰ ਕਰਦੇ ਹੋ ਉਸ ਉੱਪਰ ਖੁਦ ਕਦੀ ਅਮਲ ਨਹੀਂ ਕਰਦੇ। ਗਲਤਫਹਿਮੀਆਂ ਸਾਡੇ ਵਿੱਚੋਂ ਤੇਜ਼ੀ ਨਾਲ ਸਮਾਪਤ ਤੇਜ਼ੀ ਨਾਲ ਖਤਮ ਹੋ ਰਹੀਆਂ ਹਨ। ਪੂਰਬੀ ਬੰਦਰਗਾਹਾਂ ਉੱਪਰ ਵਪਾਰ ਸਦਕਾ ਯੂਰੋਪੀਅਨ ਭਾਸ਼ਾਵਾਂ ਦਾ ਬੋਲਬਾਲਾ ਹੋ ਗਿਆ ਹੈ। ਆਧੁਨਿਕ ਵਿੱਦਿਆ ਪ੍ਰਾਪਤ ਕਰਨ ਵਾਸਤੇ ਏਸ਼ੀਅਨ ਜਵਾਨੀ ਪੱਛਮੀ ਕਾਲਜਾਂ ਵਿੱਚ ਦਾਖਲੇ ਲੈ ਰਹੀ ਹੈ। ਸਾਡੀ ਸੂਝ ਸਮਝ ਤੁਹਾਡੇ ਕਲਚਰ ਵਿੱਚ ਡੂੰਘੀ ਨਹੀਂ ਉਤਰਦੀ, ਪਰ ਘੱਟੋ ਘੱਟ ਅਸੀਂ ਜਾਣਨ ਦਾ ਯਤਨ ਤਾਂ ਕਰ ਰਹੇ ਹਾਂ। ਮੇਰੇ ਕੁਝ ਸਮਕਾਲੀਆਂ ਨੇ ਤੁਹਾਡੇ ਰਸਮੋ ਰਿਵਾਜ, ਰਹਿਣ ਸਹਿਣ ਐਨੇ ਅਪਣਾ ਲਏ ਕਿ ਉਹਨਾਂ ਨੂੰ ਗਲਤਫਹਿਮੀ ਹੋ ਗਈ ਕਿ ਸ਼ਾਇਦ ਆਕੜੇ ਕਾਲਰਾਂ ਅਤੇ ਰੇਸ਼ਮੀ ਟੋਪਾਂ ਨਾਲ ਤੁਹਾਡੀ ਤਹਿਜ਼ੀਬ ਸਿੱਖ ਲਵਾਂਗੇ। ਅਫਸੋਸ, ਉਹ ਗੋਡਣੀਆਂ ਭਾਰ ਹੋ ਕੇ ਪੱਛਮ ਵੱਲ ਰਿੜ੍ਹਦੇ ਹਨ। ਬਦਕਿਸਮਤੀ ਹੈ ਕਿ ਪੂਰਬ ਨੂੰ ਸਮਝਣ ਵਾਸਤੇ ਪੱਛਮ ਦਾ ਰਵੱਈਆ ਸਹੀ ਨਹੀਂ। ਈਸਾਈ ਮਿਸ਼ਨਰੀ ਕੁਝ ਸਿਖਾਉਣ ਜਾਂਦੇ ਹਨ, ਸਿੱਖਣ ਲਈ ਨਹੀਂ। ਜੇ ਆਉਂਦੇ ਜਾਂਦੇ ਯਾਤਰੂਆਂ ਦੇ ਝੂਠੇ ਟੋਟਕਿਆਂ ਉੱਪਰ ਨਹੀਂ ਤਾਂ ਸਾਡੇ ਬਾਰੇ ਤੁਹਾਡੀ ਜਾਣਕਾਰੀ ਸਾਡੇ ਵਿਸ਼ਾਲ ਗ੍ਰੰਥਾਂ ਦੇ ਥੋੜ੍ਹੇ ਕੁ ਅਨੁਵਾਦਾਂ ਉੱਪਰ ਨਿਰਭਰ ਹੈ। ਕਦੀ ਕਦਾਈ ਹੀ ਅਜਿਹਾ ਵਾਪਰਦਾ ਹੈ ਜਦੋਂ ਲਫਕੈਦੀਓ ਹਰਨ ਜਾਂ the web of Indian life ਦੇ ਕਰਤਾ ਦੀ ਸ਼ਾਨਦਾਰ ਕਲਮ ਪੂਰਬ ਦੇ ਹਨੇਰੇ ਨੂੰ ਸਾਡੇ ਆਪਣੇ ਜਜ਼ਬਾਤਾਂ ਦੀ ਮਿਸਾਲ ਨਾਲ ਰੌਸ਼ਨ ਕਰਦੀ ਹੈ। ਐਨਾ ਮੂੰਹ ਫੱਟ ਹੋ ਕੇ ਸ਼ਾਇਦ ਮੈਂ ਚਾਹਵਾਦ ਦੇ ਸਲੀਕੇ ਤੋਂ ਦੂਰ ਹਟ ਗਿਆ, ਆਪਣੀ ਮੂਰਖਤਾ ਜ਼ਾਹਿਰ ਕਰ ਰਿਹਾ ਹਾਂ। ਲਿਆਕਤ ਨਿਮਰਤਾ ਮੰਗ ਕਰਦੀ ਹੈ ਕਿ ਤੁਸੀਂ ਓਨੀ ਗੱਲ ਕਰੋ ਜਿੰਨੀ ਕੁ ਤੁਹਾਡੇ ਤੋਂ ਆਸ ਹੋਵੇ, ਫਾਲਤੂ ਨਹੀਂ। ਪਰ ਮੈਂ ਜਦੋਂ ਨਿਮਰ ਹਾਂ ਹੀ ਨਹੀਂ ਫੇਰ? ਪੁਰਾਣੇ ਅਤੇ ਨਵੇਂ ਸੰਸਾਰ ਦੀ ਆਪਸੀ ਗਲਤਫਹਿਮੀ ਨੇ ਪਹਿਲੋਂ ਹੀ ਬੜਾ ਨੁਕਸਾਨ ਕਰ ਦਿੱਤਾ ਹੈ ਕਿ ਹਰੇਕ ਨੇ ਆਪੋ ਆਪਣਾ ਬਣਦਾ ਸਰਦਾ ਹਿੱਸਾ ਪਾਇਆ ਹੈ, ਜਿਸ ਨਾਲ ਮਾਫੀ ਮੰਗਣ ਦੀ ਗੁੰਜਾਇਸ਼ ਵੀ ਨਹੀਂ ਰਹੀ। ਜੇ ਰੂਸ ਜਾਪਾਨ ਨੂੰ ਚੰਗੀ ਤਰ੍ਹਾਂ ਜਾਣਨ ਦਾ ਯਤਨ ਕਰਦਾ ਤਦ ਵੀਹਵੀਂ ਸਦੀ ਦਾ ਆਰੰਭ ਖੂਨੀ ਜੰਗਾਂ ਦੇ ਦ੍ਰਿਸ਼ ਨਾਲ ਨਾ ਹੁੰਦਾ। ਪੂਰਬੀ ਸਮੱਸਿਆਵਾਂ ਨੂੰ ਕਠੋਰਤਾ ਨਾਲ ਨਜ਼ਰਅੰਦਾਜ਼ ਕਰਕੇ ਮਾਨਵਤਾ ਨੇ ਕਿੰਨੇ ਖਤਰਨਾਕ ਨਤੀਜੇ ਭੁਗਤੇ। ਯੂਰਪੀਅਨ ਸਾਮਰਾਜ ਜਿਹੜਾ ਪੀਲੇ ਖਤਰੇ ਦੀ ਬਕਵਾਸੀ ਚੀਕ ਮਾਰਦਾ ਹੈ, ਨਹੀਂ ਜਾਣਦਾ ਕਿ ਏਸ਼ੀਆ ਗੋਰੇ ਖਤਰਨਾਕ ਸੰਕਟ ਵਿਰੁੱਧ ਜਾਗ ਸਕਦਾ ਹੈ। ਤੁਸੀਂ ਇਹ ਕਹਿ ਕੇ ਸਾਡੇ ਤੇ ਹੱਸ ਸਕਦੇ ਹੋ ਕਿ ਸਾਨੂੰ ਚਾਹ ਕੁਝ ਜ਼ਿਆਦਾ ਚੜ੍ਹ ਗਈ ਹੈ, ਪਰ ਕੀ ਸਾਨੂੰ ਇਹ ਸ਼ੱਕ ਕਰਨ ਦਾ ਕੋਈ ਹੱਕ ਨਹੀਂ ਕਿ ਤੁਹਾਡੇ ਵਿਧਾਨ ਵਿੱਚ ਚਾਹ ਕਲਚਰ ਦਾ ਨਾਮੋ ਨਿਸ਼ਾਨ ਨਹੀਂ? ਇੱਕ ਦੂਜੇ ਉੱਪਰ ਤੰਜ਼ਾ ਕੱਸ ਕੇ ਦੁਖੀ ਹੋਣ ਦੀ ਥਾਂ ਕਿਉਂ ਨਾ ਸਿਆਣੇ ਬਣ ਕੇ ਅੱਧੀ ਅੱਧੀ ਗਲੋਬ ਦਾ ਫਾਇਦਾ ਉਠਾਈਏ? ਮੰਨਿਆ ਸਾਡੇ ਪਿਛੋਕੜ ਭਿੰਨ ਭਿੰਨ ਹਨ, ਪਰ ਇੱਕ ਦੂਜੇ ਦੀ ਢਾਲ ਬਣਨੋਂ ਕਿਉਂ ਹਟੀਏ? ਤੁਸੀਂ ਰਾਜ ਵਿਸਥਾਰ ਤਾਂ ਕੀਤਾ, ਪਰ ਪੱਲੇ ਪਾਈ ਬੇਚੈਨੀ। ਅਸੀਂ ਸਦਭਾਵਨਾ ਕਾਇਮ ਕਰਦੇ ਕਰਦੇ ਇੰਨੇ ਕਮਜ਼ੋਰ ਹੋ ਗਏ ਕਿ ਹਮਲਿਆਂ ਦਾ ਮੁਕਾਬਲਾ ਕਰਨ ਜੋਗੇ ਨਾ ਰਹੇ। ਤੁਸੀਂ ਮੰਨੋਗੇ ਕਿ ਕਈ ਪੱਖੋਂ ਪੱਛਮ ਨਾਲੋਂ ਪੂਰਬ ਬਿਹਤਰ ਹੈ। ਹੈਰਤ ਹੈ ਕਿ ਮਨੁੱਖਤਾ ਦਾ ਮਿਲਾਪ ਹੁਣ ਚਾਹ ਦੇ ਪਿਆਲੇ ਵਿੱਚ ਹੋਇਆ ਹੈ। ਕੇਵਲ ਏਸ਼ੀਆ ਦੀਆਂ ਰਸਮਾਂ ਸਦਕਾ ਵਿਸ਼ਵ ਦੀ ਸ਼ਾਨ ਬਣੀ। ਗੋਰੇ ਨੇ ਸਾਡੇ ਧਰਮ ਅਤੇ ਰਸਮਾਂ ਦੀ ਖਿੱਲੀ ਉਡਾਈ, ਪਰ ਭੂਰੀ ਚਾਹ ਨੂੰ ਬੇਝਿਜਕ ਹੋ ਕੇ ਮਨਜ਼ੂਰ ਕਰ ਲਿਆ। ਦਿਨ ਢਲੇ ਦੀ ਚਾਹ ਪੱਛਮੀ ਤਰਜ਼ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਿਆ। ਟਰੇ ਅਤੇ ਪਿਆਲੀਆਂ ਦੀ ਮਧੁਰ ਖਨਖਨਾਹਟ, ਔਰਤਾਂ ਵੱਲੋਂ ਨਿਭਾਈ ਜਾਂਦੀ ਮਹਿਮਾਨ ਨਿਵਾਜ਼ੀ, ਕਿੰਨੀ ਚੀਨੀ, ਕਿੰਨਾ ਕੁ ਦੁੱਧ ਦੇ ਮਿੱਠੇ ਵਾਕ ਚਾਹ ਦੀ ਪ੍ਰਭੂਸੱਤਾ ਬਿਨਾਂ ਸ਼ੱਕ ਕਾਇਮ ਕਰ ਦਿੰਦੇ ਹਨ। ਚਾਹ ਦੀ ਪਤੀਲੀ ਵਿੱਚ ਉਬਾਲਾ ਆਉਣ ਵੇਲੇ ਤੱਕ ਮਹਿਮਾਨ ਦੇ ਦਿਲ ਅੰਦਰਲੀ ਦਾਰਸ਼ਨਿਕ ਦੁਚਿੱਤੀ ਖਤਮ, ਪੂਰਬੀ ਰੂਹ ਦੇ ਦੀਦਾਰ ਪ੍ਰਤੱਖ। ਯੂਰਪੀਅਨ ਲਿਖਤਾਂ ਵਿੱਚ ਚਾਹ ਦਾ ਮੁੱਢਲਾ ਜ਼ਿਕਰ ਇੱਕ ਅਰਬੀ ਯਾਤਰੂ ਦੇ ਕਥਨ ਵਜੋਂ ਆਇਆ ਹੈ ਕਿ ਅੱਠ ਸੌ ਉਨਾਸੀ ਈਸਵੀ ਦੇ ਸਾਲ ਕਾਂਤੋਜ਼ ਰਾਜ ਦੀ ਸਰਕਾਰ ਦੀ ਆਮਦਨ ਦਾ ਵੱਡਾ ਸਰੋਤ ਨਮਕ ਅਤੇ ਚਾਹ ਉੱਪਰ ਲਾਏ ਟੈਕਸ ਤੋਂ ਹੁੰਦਾ ਸੀ। ਮਾਰਕੋ ਪੋਲੋ ਨੇ ਰਿਕਾਰਡ ਕੀਤਾ ਕਿ ਸਾਲ ਬਾਰਾਂ ਸੌ ਪਚਾਸੀ ਵਿੱਚ ਇੱਕ ਚੀਨੀ ਵਜ਼ੀਰ ਨੂੰ ਇਸ ਲਈ ਅਹੁਦੇ ਤੋਂ ਹਟਾ ਦਿੱਤਾ ਸੀ ਕਿਉਂਕਿ ਉਸਨੇ ਆਪ ਹੁਦਰਾ ਹੋ ਕੇ ਚਾਹ ਉੱਪਰਲਾ ਟੈਕਸ ਵਧਾ ਦਿੱਤਾ ਸੀ। ਮਹਾਨ ਖੋਜਾਂ ਦਾ ਇਹ ਉਹ ਸਮਾਂ ਹੈ ਜਦੋਂ ਯੂਰਪੀਅਨ ਲੋਕਾਂ ਨੇ ਦੂਰ ਦੁਰਾਡੇ ਸਮੁੰਦਰੋਂ ਪਾਰ ਦੇ ਪੂਰਬੀ ਲੋਕਾਂ ਨੂੰ ਜਾਣਨਾ ਸ਼ੁਰੂ ਕੀਤਾ ਸੀ। ਸੋਲ੍ਹਵੀਂ ਸਦੀ ਦੇ ਅਖੀਰ ਵਿੱਚ ਹਾਲੈਂਡ ਵਾਸੀਆਂ ਨੇ ਖਬਰ ਲਿਆਂਦੀ ਕਿ ਪੂਰਬ ਵਿੱਚ ਝਾੜੀ ਦੀਆਂ ਪੱਤੀਆਂ ਵਰਤਣ ਨਾਲ ਇੱਕ ਸੁਆਦਲਾ ਦਰਵ ਤਿਆਰ ਹੋ ਰਿਹਾ ਹੈ। ਜਿਓਨਨੀ ਬਤਿਸਤਾ ਰੁਮੂਸੀਓ, ਐਲ ਅਲਮੀਦਾ, ਮੈਫੈਨੋ ਅਤੇ ਤ੍ਰੇਅਰਾ ਯਾਤਰੂਆਂ ਨੇ ਚਾਹ ਦਾ ਜ਼ਿਕਰ ਕੀਤਾ। ਸਾਲ ਸੋਲਾਂ ਸੌ ਦਸ ਵਿੱਚ ਡੱਚ ਈਸਟ ਇੰਡੀਆ ਕੰਪਨੀ ਪਹਿਲੀ ਵਾਰ ਜਹਾਜ਼ਾਂ ਵਿੱਚ ਚਾਹ ਲੱਦ ਕੇ ਯੂਰਪ ਵਿੱਚ ਲੈ ਕੇ ਗਈ। ਫਰਾਂਸ ਵਿੱਚ ਇਸ ਦਾ ਪਤਾ ਸੋਲਾਂ ਸੌ ਛੱਤੀ ਵਿੱਚ ਲੱਗਾ ਤੇ ਰੂਸ ਵਿੱਚ ਸੋਲਾਂ ਸੌ ਅਠੱਤੀ ਈਸਵੀ ਵਿੱਚ ਪੁੱਜੀ। ਇੰਗਲੈਂਡ ਨੇ ਇਸ ਦਾ ਸਵਾਗਤ ਸੋਲਾਂ ਸੌ ਪੰਜਾਹ ਵਿੱਚ ਕੀਤਾ ਤੇ ਕਿਹਾ, ਸ਼ਾਨਦਾਰ ਦਰਵ, ਸਾਰੇ ਹਕੀਮਾਂ ਵੱਲੋਂ ਪ੍ਰਵਾਨਿਤ ਚੀਨੀ ਪਦਾਰਥ, ਚੀਨ ਵਿੱਚ ਇਹ ਜਿਸ ਨੂੰ ਚਾਹ ਕਹਿੰਦੇ ਨੇ, ਦੂਜੀਆਂ ਕੌਮਾਂ ਟੇ ਜਾਂ ਟੀ ਕਹਿੰਦੀਆਂ ਨੇ, ਪੁੱਜ ਗਿਆ ਹੈ। ਸੰਸਾਰ ਦੀਆਂ ਸਾਰੀਆਂ ਵਧੀਆ ਚੀਜ਼ਾਂ ਨਾਲ ਸੰਸਾਰ ਦੀਆਂ ਸਾਰੀਆਂ ਵਧੀਆ ਚੀਜ਼ਾਂ ਨਾਲ ਜਿਵੇਂ ਹੋਇਆ ਕਰਦਾ ਹੈ, ਚਾਹ ਵਿਰੁੱਧ ਪ੍ਰੋਪੇਗੰਡਾ ਵੀ ਨਾਲ ਹੀ ਸ਼ੁਰੂ ਹੋ ਗਿਆ। ਹੈਨਰੀ ਸੈਵਿਲੇ ਜਿਹੇ ਨਾਸਤਿਕ ਨਾਸਤਿਕਾਂ ਨੇ ਇਸ ਨੂੰ ਮਲੀਨ ਰਸਮ ਕਹਿ ਕੇ ਦੁਰਕਾਰਿਆ। ਜੋਨਾ ਹੈਨਵੇ ਨੇ ਕਿਹਾ ਕਿ ਇਸ ਸਦਕਾ ਮਰਦ ਆਪਣਾ ਮਰਾਤਬਾ ਤੇ ਔਰਤਾਂ ਚਾਹ ਦੀ ਵਰਤੋਂ ਨਾਲ ਸੁੰਦਰਤਾ ਤੋਂ ਹੱਥ ਧੋ ਬੈਠਣਗੀਆਂ। ਸ਼ੁਰੂ ਵਿੱਚ ਇਸ ਦੀ ਕੀਮਤ ਪੰਦਰਾਂ ਸੋਲਾਂ ਸ਼ਿਲਿੰਗ ਪ੍ਰਤੀ ਪੌਂਡ ਸੀ, ਜੋ ਆਮ ਲੋਕਾਂ ਲਈ ਮਹਿੰਗੀ ਸੀ। ਇਉਂ ਇਹ ਅਮੀਰਾਂ ਦੀ ਵਰਤੋਂ ਅਤੇ ਮਨੋਰੰਜਨ ਦਾ ਸਾਧਨ ਸੀ। ਸ਼ਾਹਜ਼ਾਦਿਆਂ ਅਤੇ ਦਾਦੀਆਂ ਨਾਨੀਆਂ ਨੂੰ ਇਸ ਦੇ ਪੈਕੇਟ ਤੋਹਫ਼ੇ ਵਜੋਂ ਦਿੱਤੇ ਜਾਂਦੇ। ਸਾਰੀਆਂ ਰੁਕਾਵਟਾਂ ਦੇ ਬਾਵਜੂਦ ਚਾਹ ਪੀਣ ਦੀ ਆਦਤ ਬੇਅੰਤ ਤੇਜ਼ੀ ਨਾਲ ਫੈਲੀ। ਅਠਾਰ੍ਹਵੀਂ ਸਦੀ ਦੇ ਪਹਿਲੇ ਅੱਧ ਵਿੱਚ ਲੰਡਨ ਦੇ ਸਾਰੇ ਕੌਫੀ ਹਾਊਸ ਚਾਹਖਾਨੇ ਬਣ ਗਏ। ਐਡੀਸਨ ਅਤੇ ਸਟੀਲ ਜਿਹੇ ਦਾਨਿਸ਼ਵਰ ਚਾਹ ਦੇ ਪਿਆਲੇ ਦੁਆਲੇ ਇਕੱਠੇ ਹੁੰਦੇ। ਛੇਤੀ ਹੀ ਇਹ ਜੀਵਨ ਦਾ ਅਹਿਮ ਹਿੱਸਾ ਬਣ ਗਈ। ਟੈਕਸ ਲੱਗ ਗਿਆ।
ਇੰਨੇ ਵੱਧ ਟੈਕਸ ਲੱਗਣ ਸਦਕਾ ਬਸਤੀਵਾਦੀ ਅਮਰੀਕਾ ਜਿਹਾ ਜ਼ੁਲਮ ਬਰਦਾਸ਼ਤ ਕਰਕੇ ਜਿਉਣ ਦਾ ਆਦੀ ਹੋ ਗਿਆ ਸੀ, ਥੱਕ ਟੁੱਟ ਗਿਆ ਤੇ ਬਗਾਵਤ ਕਰ ਦਿੱਤੀ। ਅਮਰੀਕਨ ਆਜ਼ਾਦੀ ਦੀ ਤਰੀਕ ਉਸ ਦਿਨ ਤੋਂ ਮੰਨੀ ਜਾਂਦੀ ਹੈ ਜਦੋਂ ਲੋਕਾਂ ਨੇ ਚਾਹ ਦੀਆਂ ਪੇਟੀਆਂ ਬੋਸਟਨ ਬੰਦਰਗਾਹ ਦੇ ਪਾਣੀ ਵਿੱਚ ਵਗਾ ਮਾਰੀਆਂ। ਚਾਹ ਦੇ ਸਵਾਦ ਵਿੱਚ ਕੋਈ ਸੂਖਮ ਜ਼ਾਇਕਾ ਤਾਂ ਹੈ ਹੀ, ਜਿਹੜਾ ਬੰਦੇ ਨੂੰ ਪੀਣ ਲਈ ਮਜਬੂਰ ਕਰਦਾ ਹੈ ਤੇ ਲੁਭਾਉਣਾ ਆਦਰਸ਼ ਬਣ ਜਾਂਦਾ ਹੈ। ਪੱਛਮ ਦੇ ਹਾਸ ਵਿਅੰਗ ਲਿਖਣ ਵਾਲੇ ਲਿਖਾਰੀਆਂ ਨੇ ਆਪਣੇ ਖਿਆਲਾਂ ਨੂੰ ਚਾਹ ਦੀ ਖੁਸ਼ਬੂ ਵਿੱਚ ਮਿਲਾਉਣ ਵੇਲੇ ਸੁਸਤੀ ਨਹੀਂ ਵਰਤੀ। ਇਹ ਸ਼ਰਾਬ ਵਰਗੀ ਹੰਕਾਰੀ ਹੋਈ ਹੀ ਨਹੀਂ, ਕੌਫੀ ਵਰਗੀ ਗੰਭੀਰ ਨਹੀਂ, ਕਾਹਵੇ ਵਰਗੀ ਮਾਸੂਮ ਨਹੀਂ। ਸਾਲ ਸਤਾਰਾਂ ਸੌ ਗਿਆਰਾਂ ਵਿੱਚ ਸਪੈਕਟੇਟਰ ਅਖਬਾਰ ਨੇ ਲਿਖਿਆ ਸੀ, ਅਸੀਂ ਭਲੇ ਪਰਿਵਾਰਾਂ ਅੱਗੇ ਸਿਫਾਰਿਸ਼ ਕਰਦੇ ਹਾਂ ਕਿ ਜਦੋਂ ਉਹ ਸਵੇਰੇ ਚਾਹ ਵੇਲੇ ਇੱਕ ਘੰਟਾ ਇਕੱਠੇ ਬੈਠ ਕੇ ਬ੍ਰੈਡ ਅਤੇ ਬਟਰ ਖਾਣ, ਸਾਡਾ ਇਹ ਅਖਬਾਰ ਬ੍ਰੇਕਫਾਸਟ ਮੌਕੇ ਆਪਣੇ ਵਿਚਕਾਰ ਜ਼ਰੂਰ ਰੱਖਣ। ਇਉਂ ਲੱਗੇ ਕਿ ਇਹ ਸਭ ਚਾਹ ਦੇ ਮੰਗਲ ਸ਼ਗਨ ਹਨ। ਸੈਮੂਅਲ ਜੌਨਸਨ ਆਪਣੇ ਨੈਣ ਨਕਸ਼ ਬਿਆਨ ਕਰਦਿਆਂ ਲਿਖਦਾ ਹੈ ਕਿ ਮੈਂ ਪੱਕਾ ਢੀਠ ਬੇਸ਼ਰਮ ਚਾਹ ਪੀਣਾ ਹਾਂ, ਜਿਹੜਾ ਵੀਹ ਸਾਲ ਤੋਂ ਝਾੜੀ ਦੀਆਂ ਪੱਤੀਆਂ ਦਾ ਲੁਤਫ ਲੈਂਦਾ ਆ ਰਿਹਾ ਹਾਂ। ਸ਼ਾਮੀ ਚਾਹ, ਅੱਧੀ ਰਾਤ ਚਾਹ, ਚਾਹ ਨਾਲ ਸੱਜਰੀ ਸਵੇਰ ਦਾ ਸਵਾਗਤ। ਚਾਹ ਦੇ ਪੱਕੇ ਭਗਤ ਚਾਰਲਸ ਲੈਂਬ ਦਾ ਕਥਨ ਹੈ, ਸਭ ਤੋਂ ਵਧੀਕ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਕੋਈ ਚੰਗਾ ਕੰਮ ਚੁੱਪ ਚਪੀਤੇ ਹੋ ਜਾਵੇ ਤੇ ਪਤਾ ਬਾਅਦ ਵਿੱਚ ਅਚਾਨਕ ਲੱਗੇ। ਚਾਹਵਾਦ ਸੁੰਦਰਤਾ ਨੂੰ ਛੁਪਾ ਕੇ ਫਿਰ ਬਾਅਦ ਵਿੱਚ ਲੱਭਣ ਦਾ ਨਾਮ ਹੈ, ਉਸ ਵੱਲ ਇਸ਼ਾਰਾ ਕਰਨਾ ਹੈ ਜਿਸ ਨੂੰ ਜ਼ਾਹਿਰ ਕਰਨ ਦਾ ਹੌਸਲਾ ਨਾ ਕਰ ਸਕੋ। ਆਪਣੇ ਆਪ ਉੱਪਰ ਹੱਸਣ ਦਾ ਇਹ ਸਾਊ ਭੇਦ ਹੈ, ਸਹਿਜੇ ਸਹਿਜੇ ਪਰ ਪੂਰਨ ਫਿਲਾਸਫੀ ਭਰੀ ਮੁਸਕਾਨ। ਸਾਰੇ ਸਹੀ ਵਿਅੰਗ ਲੇਖਕ ਵਾਸਤਵ ਵਿੱਚ ਚਾਹ ਫਿਲਾਸਫਰ ਹਨ, ਥੈਂਕਰੇ ਅਤੇ ਸ਼ੇਕਸਪੀਅਰ ਵੀ। ਮੰਦੇ ਦੌਰ ਵਾਲੇ ਕਵੀ ਜਦੋਂ ਪਦਾਰਥਵਾਦ ਵਿਰੁੱਧ ਲਿਖਦੇ ਸਨ, ਕੁਝ ਹੱਦ ਤੱਕ ਉਹਨਾਂ ਨੇ ਵੀ ਚਾਹ ਵੱਲ ਨੂੰ ਜਾਂਦਾ ਰਾਹ ਫੜਿਆ। ਅਪੂਰਨਤਾ ਦੇ ਸੰਕੋਚੇ ਚਿੰਤਨ ਨੇ ਪੂਰਬ ਅਤੇ ਪੱਛਮ ਨੂੰ ਆਹਮੋ ਸਾਹਮਣੇ ਬਿਠਾ ਕੇ ਇੱਕ ਦੂਜੇ ਨੂੰ ਧਰਵਾਸ ਦੇਣ ਲਾ ਦਿੱਤਾ ਹੈ। ਤਾਓਵਾਦੀ ਦੱਸਦੇ ਹਨ ਕਿ ਅਣਹੋਂਦ ਵਿੱਚੋਂ ਜਦੋਂ ਮਹਾਨ ਹੋਂਦ ਪ੍ਰਗਟ ਹੋਈ, ਰੂਹ ਅਤੇ ਪਦਾਰਥ ਵਿੱਚ ਘਮਸਾਨ ਦਾ ਯੁੱਧ ਹੋਇਆ, ਅਖੀਰ ਵਿੱਚ ਸੁਰਗਾਂ ਦੇ ਸੂਰਜ ਪੀਲੇ ਬਾਦਸ਼ਾਹ ਨੇ ਧਰਤੀ ਉੱਪਰਲੇ ਹਨੇਰੇ ਦੇ ਦੈਂਤ ਚੁਯੁੰਗ ਨੂੰ ਹਰਾ ਦਿੱਤਾ। ਮਰਦੇ ਹੋਏ ਦੈਂਤ ਨੇ ਗੁੱਸੇ ਵਿੱਚ ਸੂਰਜ ਮੰਡਲ ਵਿੱਚ ਟੱਕਰ ਮਾਰੀ, ਜਿਸ ਸਦਕਾ ਨੀਲੇ ਅੰਬਰ ਦਾ ਗੁੰਬਦ ਟੁਕੜੇ-ਟੁਕੜੇ ਹੋ ਕੇ ਖਿੱਲਰ ਗਿਆ। ਤਾਰਿਆਂ ਦੇ ਆਲ੍ਹਣੇ ਗੁਆਚ ਗਏ ਤੇ ਹਨੇਰਾ ਰਾਤ ਦੀਆਂ ਜੰਗਲੀ ਖੱਡਾਂ ਵਿੱਚ ਇੱਧਰ-ਉੱਧਰ ਭਟਕਦਾ ਰਿਹਾ। ਮਾਯੂਸ ਪੀਲੇ ਬਾਦਸ਼ਾਹ ਨੇ ਦੂਰ ਦੁਰਾਡੇ ਨਜ਼ਰ ਮਾਰੀ ਕਿ ਨੀਲੇ ਗੁੰਬਦ ਦੀ ਮੁਰੰਮਤ ਕਿਵੇਂ ਕਰਾਂ। ਉਸ ਦੀ ਖੋਜ ਵਿਅਰਥ ਨਹੀਂ ਗਈ। ਪੂਰਬੀ ਸਾਗਰ ਵਿੱਚੋਂ ਇੱਕ ਮਹਾਰਾਣੀ ਪ੍ਰਗਟ ਹੋਈ, ਰੂਹਾਨੀ ਨੂਵਾ। ਸਿੰਗਾਂ ਦਾ ਤਾਜ, ਅਜਗਰ ਦੀ ਪੂਛ, ਅੱਗ ਦੇ ਕਵਚ ਅੰਦਰ ਪ੍ਰਕਾਸ਼ਵਾਨ। ਜਾਦੂ ਦੀ ਦੇਗ ਵਿੱਚ ਉਸਨੇ ਪਚਰੰਗੀ ਪੀਂਘ ਪਾ ਕੇ ਤਾਈ ਤੇ ਮੁੜ ਚੀਨੀ ਅਸਮਾਨ ਅਸਮਾਨ ਉਸਾਰ ਦਿੱਤਾ। ਪਰ ਦੱਸਣ ਵਾਲੇ ਇਹ ਵੀ ਦੱਸਦੇ ਨੇ ਕਿ ਨੂਵਾ ਨੀਲੇ ਗੁੰਬਦ ਦੀਆਂ ਦੋ ਤਰੇੜਾਂ ਭਰਨੀਆਂ ਭੁੱਲ ਗਈ। ਇੱਥੋਂ ਪ੍ਰੇਮ ਦੀ ਦਵੈਤ ਆਰੰਭ ਹੋਈ। ਪੁਲਾੜ ਵਿੱਚ ਦੋ ਬੇਚੈਨ ਰੂਹਾਂ ਇੱਕ ਦੂਜੀ ਨੂੰ ਮਿਲਣ ਲਈ ਬੇਚੈਨ ਉਦੋਂ ਤੱਕ ਚੈਨ ਨਾਲ ਨਹੀਂ ਬੈਠਣਗੀਆਂ ਜਦੋਂ ਤੱਕ ਬ੍ਰਹਿਮੰਡ ਸੰਪੂਰਨ ਨਹੀਂ ਹੁੰਦਾ। ਆਪੋ ਆਪਣੀ ਆਸ ਅਤੇ ਉਮੀਦ ਨੂੰ ਆਪਣੇ ਅਮਨ ਲਈ ਨਵਾਂ ਆਕਾਸ਼ ਉਸਾਰਨਾ ਪਵੇਗਾ। ਦੌਲਤ ਅਤੇ ਸੱਤਾ ਹਾਸਲ ਕਰਨ ਦੇ ਚੱਕਰਵਰਤੀ ਦੌਰ ਵਿੱਚ ਸਮਕਾਲੀ ਮਨੁੱਖਤਾ ਦਾ ਸਵਰਗ ਚਕਨਾਚੂਰ ਹੋ ਗਿਆ ਹੈ। ਹੰਕਾਰ ਅਤੇ ਕਰੂਰਤਾ ਦੇ ਪਰਛਾਵਿਆਂ ਹੇਠ ਸੰਸਾਰ ਝਟਪਟਾ ਰਿਹਾ ਹੈ। ਮਾੜੀ ਨੀਤ ਨਾਲ ਗਿਆਨ ਦੀ ਖਰੀਦੋ ਫਰੋਖਤ ਹੋ ਰਹੀ ਹੈ, ਪਰ ਉਪਕਾਰ ਉਦੋਂ ਕੀਤਾ ਜਾਂਦਾ ਹੈ ਜੇ ਇਸ ਵਿੱਚੋਂ ਲਾਭ ਹੋਵੇ। ਪੂਰਬ ਅਤੇ ਪੱਛਮ ਦੋ ਅਜਗਰਾਂ ਵਾਂਗ ਉਬਲਦੇ ਸਮੁੰਦਰ ਵਿੱਚ ਜੀਵਨ ਅੰਮ੍ਰਿਤ ਪ੍ਰਾਪਤ ਕਰਨ ਲਈ ਭਿੜ ਰਹੇ ਹਨ। ਵਿਸ਼ਾਲ ਬਰਬਾਦੀ ਦੀ ਮੁਰੰਮਤ ਕਰਨ ਵਾਸਤੇ ਸਾਨੂੰ ਨੂਵਾ ਦੀ ਫਿਰ ਲੋੜ ਹੈ। ਅਸੀਂ ਮਹਾਨ ਦੇਵੀ ਨੂੰ ਉਡੀਕ ਰਹੇ ਹਾਂ। ਬਹਿਰਹਾਲ ਹਾਲੇ ਚਾਹ ਦੀ ਚੁਸਕੀ ਲਈਏ। ਦਿਨ ਢਲੇ ਦੀ ਧੁੱਪ ਬਾਂਸਾਂ ਨੂੰ ਲਿਸ਼ਕਾ ਰਹੀ ਹੈ। ਫੁਹਾਰੇ ਪ੍ਰਸੰਨਤਾ ਨਾਲ ਉਛਲ ਰਹੇ ਹਨ। ਝੀਲ ਚੀਲਾਂ ਦੀ ਸਰਸਰਾਹਟ ਚਾਹ ਦੀ ਪਤੀਲੀ ਵਿੱਚੋਂ ਸੁਣਾਈ ਦੇ ਰਹੀ ਹੈ। ਹੁਣ ਲੋਪ ਹੋ ਕੇ ਦੇਰ ਤੱਕ ਖੂਬਸੂਰਤ ਪਾਗਲਪਨ ਵਿੱਚ ਲੀਨ ਹੋ ਜਾਈਏ। ਧੰਨਵਾਦ।